ਅਮਰੀਕਾ ਪਹੁੰਚ ਗਿਆ 5000 ਰੁਪਏ ਦੀ ਇੰਡਸਟਰੀ ਦਾ ਬੋਸ ਆਹ ਬਾਰੇ ਕਹਿੰਦਾ ਨਵਾ ਦੇਣ ਬੱਚਿਆਂ ਨੂੰ ਮਰਦੀ ਚਾਹ। ਪਿੰਡਾਂ ਦੇ ਤਿੰਨ ਚਾਰ ਦੋ ਬੱਚਿਆਂ ਦਾ ਕੰਮ ਲੱਗਦਾ। ਦੇ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਵੱਡੀ ਮੁਹਿੰਮ ਦੀ ਜੰਗ ਹੀ ਛੇੜੀ ਗਈ ਹੈ ਹੁਣ ਕਿ ਇਹ ਜਿਹੜਾ ਨਸ਼ੇ ਦਾ ਜਿਹੜਾ ਕੋੜ ਹੈਗਾ ਇਹਨੂੰ ਜੜੋਂ ਆਪਾਂ ਕੱਢ ਕੇ ਛਿੱਟ ਦੇਣਾ ਹੈ ਇੱਕ ਨਵੀਂ ਲਹਿਰ ਇੱਕ ਨਵੇਂ ਜੋਸ਼ ਦੇ ਨਾਲ ਇੱਕ ਦੁਬਾਰਾ ਇਹਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੇ ਵਿੱਚ ਜੰਗੀ ਪੱਧਰ ਤੇ ਜਿਹੜੇ ਨਸ਼ਿਆਂ ਦੇ ਹੌਟਸਪੌਟਸ ਹੈਗੇ ਆ ਉਹਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਲਗਾਤਾਰ ਹੁਣ ਕਾਰਵਾਈ ਰੋਜ਼ਾਨਾ ਚੱਲੂਗੀ ਤੇ ਜਿਹੜੇ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਪੇਂਗੀ। ਪੰਜਾਬ ਸਰਕਾਰ ਦਾ ਨਸ਼ਾ ਦੇ ਖਿਲਾਫ EDP ਜਿਹੜਾ ਹੈਗਾ ਇਹ ਪਲਾਨ ਹੈਗਾ ਇਹ। ED ਵੱਲੋਂ ਮਤਲਬ ਇਨਫੋਰਸਮੈਂਟ ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਉੱਤੇ ਨਿਰੰਤਰ ਕਾਰਵਾਈ ਕਰਾਂਗੇ। ਜਿਹੜੇ ਬੇਲ ਆਊਟ ਹੋ ਕੇ ਆਂਦੇ ਆ ਪੁਰਾਣੇ ਜਿਨ੍ਹਾਂ ਤੇ ਮੁਕਦਮੇ ਹੈਗੇ ਆ ਉਹਨਾਂ ਦੇ ਉੱਤੇ ਵੀ ਚੈੱਕ ਰੱਖਾਂਗੇ। ਇਹਨਾਂ ਦੇ ਜਿਹੜੀ ਆਪਣੀ ਪ੍ਰਾਪਰਟੀਆਂ ਨਸ਼ਾ ਵੇਚ ਕੇ ਜਿਹੜੀ ਬਣਾਈਆਂ ਉਹਨਾਂ ਨੂੰ ਵੀ ਅਸੀਂ ਕਾਨੂੰਨ ਅਨੁਸਾਰ ਜ਼ਬਤ ਕਰਾਵਾਂਗੇ ਤੇ ਨਿਰੰਤਰ ਇਹਨਾਂ ਤੇ ਕਾਰਵਾਈ ਚੱਲੂਗੀ ਇਸ ਤੋਂ ਇਲਾਵਾ ਡੀ ਦਾ ਮਤਲਬ ਡੀ ਐਡਿਕਸ਼ਨ ਪੰਜਾਬ ਸਰਕਾਰ ਦਾ ਟੀਚਾ ਹੈਗਾ ਹੈ ਕਿ ਜਿਹੜੇ ਵੀ ਆਪਣੇ ਮੁੰਡੇ ਨੌਜਵਾਨ ਜਿਹੜੇ ਐ ਉਹ ਨਸ਼ੇ ਦਾ ਸ਼ਿਕਾਰ ਹੋਏ ਹਨ ਜਿਹੜੇ ਵੇਚਦੇ ਨਹੀਂ ਹਨ ਪਰ ਸੇਵਨ ਕਰਦੇ ਹਨ ਉਹ ਸ਼ਿਕਾਰ ਹਨ ਉਹ ਬਿਮਾਰ ਹਨ ਤੇ ਉਹਨਾਂ ਤੇ ਡੀ ਐਡਿਕਸ਼ਨ ਲਈ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜਿਹੜੇ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰ ਜਿਹੜੇ ਚਲਾਏ ਜਾ ਰਹੇ ਹਨ ਅਸੀਂ ਵੀ ਉਹ ਨੌਜਵਾਨਾਂ ਨੂੰ ਪੂਰੀ ਅਸਿਸਟ ਕਰਕੇ ਉਹਨਾਂ ਦਾ ਡੀ ਐਡਿਕਸ਼ਨ ਕਰਾਉਣ 'ਚ ਪੂਰੀ ਮਦਦ ਉਹਨਾਂ ਦੀ ਕਰਾਂਗੇ ਇਸ ਤੋਂ ਇਲਾਵਾ ਕੋਈ ਵੀ ਨੌਜਵਾਨ ਜੇ ਨਸ਼ਾ ਦਾ ਸੇਵਨ ਕਰਦਾ ਹੋਇਆ ਫੜਿਆ ਜਾਂਦਾ ਹੈ ਤੇ ਉਹਦੀ ਵੀ ਅਸੀਂ 64 A ਐਨਡੀਪੀਐਸ ਦੇ ਤਹਿਤ ਉਹਦੀ ਪ੍ਰੋਸੀਕਿਊਸ਼ਨ ਮਾਫ ਕਰਾਉਣ 'ਚ ਉਹਦੀ ਮਦਦ ਕਰਾਂਗੇ ਆਈਡੀਆ ਹੈਗਾ ਕਿ ਜੋ ਵੀ ਇੱਕ ਗਲਤ ਰਾਹ ਤੇ ਤੁਰਿਆ ਹੈਗਾ ਉਹਨੂੰ ਵਾਪਸ ਲਿਆ ਕੇ ਇੱਕ ਨਾਰਮਲ ਜਿਹੜੀ ਉਹਦੀ ਕਮਕਾਰ ਹੈਗਾ ਤਾਂ ਸੋਸਾਇਟੀ ਦੇ ਵਿੱਚ ਉਹਦਾ ਰੀ ਇੰਟੀਗ੍ਰੇਸ਼ਨ ਕੀਤਾ ਜਾਵੇ ਜਿਹੜੀ ਪੀ ਹੈਗੀ ਹੈ ਪੀ ਦਾ ਮਤਲਬ ਹੈ ਪ੍ਰੀਵੈਂਸ਼ਨ ਪ੍ਰੀਵੈਂਸ਼ਨ ਤੋਂ ਸਿੱਧਾ ਹੀ ਜਿਹੜੀ ਜਾਗਰੂਕਤਾ ਲਹਿਰ ਇੱਕ ਨਵੇਂ ਸਿਰੇ ਤੋਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਐਜੂਕੇਸ਼ਨ ਮਹਿਕਮਾ ਹੈਲਥ ਮਹਿਕਮਾ ਪੁਲਿਸ ਮਹਿਕਮਾ ਅਤੇ ਹੋਰ ਮਹਿਕਮਿਆਂ ਵੱਲੋਂ ਜਿਹੜੇ ਸਪੈਸ਼ਲੀ ਡਰੱਗ ਹੌਟਸਪੌਟਸ ਹੈਗੇ ਆ ਉਹਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਜਾਗਰੂਕਤੀ ਫੈਲਾਈ ਜਾਊਗੀ ਉਹਨਾਂ ਨੂੰ ਅ ਮੋਟੀਵੇਟ ਕੀਤਾ ਜਾਊਗਾ ਕਿ ਆਪਣੇ ਜਿਹੜੇ ਬੱਚਿਆਂ ਦਾ ਜਿਹੜਾ ਧਿਆਨ ਰੱਖਣ ਜਿਹੜਾ ਵੱਡੀ ਗਰੁੱਪ ਜਿਹੜਾ ਪ੍ਰੋਗਰਾਮ ਪਹਿਲਾਂ ਚੱਲਦਾ ਸੀ ਉਹਨੂੰ ਵੀ ਰੀਨਿਊ ਅਸੀਂ ਕਰਾਂਗੇ ਤਾਂ ਜੋ ਬੱਚੇ ਜਿਹੜੇ ਗਲਤ ਰਾਹ ਤੇ ਨਾ ਚੱਲਣ ਇਸ ਤੋਂ ਇਲਾਵਾ ਜਿਹੜਾ ਸਰਕਾਰ ਵੱਲੋਂ ਇੱਕ ਸਕਿਲਿੰਗ ਦਾ ਪ੍ਰੋਗਰਾਮ ਵੀ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ ਜਿਹਦੇ ਤਹਿਤ ਜੋ ਵੀ ਮੁੰਡੇ ਹੈਗੇ ਆ ਨੌਜਵਾਨ ਹੈ ਜਿਨ੍ਹਾਂ ਨੂੰ ਜਿਹੜਾ ਜੇ ਬੇਰੋਜ਼ਗਾਰ ਹੈਗੇ ਆ ਉਹਨਾਂ ਦੀ ਸਕਿਲਿੰਗ ਕਰਾਈ ਜਾਊਗੀ ਤਾਂ ਜੋ ਇੱਕ ਸੈਲਫ এমਪਲॉयਮੈਂਟ ਆਪਣੇ ਪੱਧਰ ਤੇ ਹੀ ਸ਼ੁਰੂ ਕਰ ਸਕਣ ਤੇ ਜਿਹੜੇ ਇਸ ਗਲਤ ਰਾਤ ਤੇ ਉਹਨਾਂ ਨੂੰ ਜਾਣਦੀ ਨਾਲ ਲੋੜ ਸਰ ਕੋਈ ਰਿਕਵਰੀ ਹੋਈ ਹੈ ਜਿਹੜੀ ਕਿ ਤੁਹਾਡੇ ਵੱਲੋਂ ਰੇਡ ਕੀਤੀ ਗਈ ਹੈ ਹਰ ਇੱਕ ਮਹੱਲੇ ਦੇ ਵਿੱਚ ਨਹੀਂ ਬਿਲਕੁਲ ਇਹ ਚ ਰਿਕਵਰੀਜ਼ ਵੀ ਹੋਈਆਂ ਹੈਗੀਆਂ ਹੋਰ ਐਕਸ਼ਨ ਵੀ ਲਿਆ ਜਾ ਰਿਹਾ ਹੈ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ ਜੇ ਤਾਂ ਆਪਰੇਸ਼ਨ ਮੁੱਕ ਰਿਹਾ ਤੁਹਾਡੇ ਨਾਲ ਸਹੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਸਰ ਜਿਹੜੇ ਜਿਹੜੇ ਏਰੀਆ ਚੋਂ ਸੇ ਛਾਪੇ ਮਾਰ ਜਿਹੜੇ ਇਹਦੇ ਵਿੱਚ ਸਾਡੇ ਵੱਲੋਂ ਜ਼ਿਲ੍ਹੇ ਦੇ 11 ਡਰਗ ਹੌਟਸਪੌਟਸ ਜਿਹੜੇ ਪਿੰਡ ਜਾਂ ਮੁਹੱਲੇ ਆਈਡੈਂਟੀਫਾਈ ਕੀਤੇ ਗਏ ਹਨ ਜਿਹਦੇ ਉੱਤੇ ਅਸੀਂ ਖਾਸ ਫੋਕਸ ਰੱਖਾਂਗੇ ਪਰ ਇਸ ਤੋਂ ਇਲਾਵਾ ਵੀ ਜਿੱਥੇ ਵੀ ਸਾਨੂੰ ਕੰਪਲੇਂਟ ਆਉਂਦੀ ਹੈ ਉਹਦੇ ਤੇ ਪਹਿਲ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਲੋਕਾਂ ਨੂੰ ਅਪੀਲ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਹੈਲਪਲਾਈਨ ਜਿਹੜੀ ਲਾਂਚ ਕੀਤੀ ਗਈਆਂ ਵੱਧ ਚੜ ਕੇ ਜਿਹੜੀ ਜਿਹੜੀ ਇਨਫਾਰਮੇਸ਼ਨ ਤੁਹਾਡੇ ਕੋਲ ਹੈ ਤੁਹਾਡੀ ਤੁਸੀਂ ਸਾਡੇ ਨਾਲ ਸਾਂਝੀ ਕਰੋ ਇਸ ਜੰਗ ਦੇ ਵਿੱਚ ਅਸੀਂ ਵੱਧ ਚੜ ਕੇ ਜਿਹੜਾ ਇਹ ਕਾਰਵਾਈ ਕਰਾਂਗੇ ਇਸ ਵੱਡੇ ਸਪੋਰਟ ਦੀ ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਸਰ ਪੁਲਿਸ ਵੱਲੋਂ ਪਹਿਲਾਂ ਵੀ ਰੇਡ ਕੀਤੀ ਜਾਂਦੀ ਹੈ ਪਰ ਜਿਹੜਾ ਕਿ ਨਸ਼ਾ ਤਸਕਰ ਹੈਗੇ ਇਹਨਾਂ ਤੇ ਜੂਮ ਇਨ ਸਿਰਕੇ ਦੀ ਕੋਈ ਹੁਣ ਥੋਸ ਕੋਈ ਕਦਮ ਚੁੱਕੇ ਜਾਊਗਾ ਅਨਵਾ ਟਾਈਮ 'ਚ ਨਾ ਬਿਲਕੁਲ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਇੱਕ ਤਾਂ ਬੜਾ ਸਖਤ ਜਿਹੜਾ ਇਹਨਾਂ ਤੇ ਪੀਨਲ ਐਕਸ਼ਨ ਕਰਾਂਗੇ ਜਿਨ੍ਹਾਂ ਦੀ ਪੁਰਾਣੀ ਹਿਸਟਰੀ ਵੀ ਹੈਗੀ ਹੈ ਨਸ਼ਾ ਤਸਕਰ ਹੋਣ ਦੀ ਉਹਨੇ ਦੀ ਜਿਹੜੀ ਜ਼ਮਾਨਤਾ ਹੋਈ ਹੈ ਉਹ ਵੀ ਅਸੀਂ ਕੈਨਸਲ ਕਰਾਵਾਂਗੇ ਇਸ ਤੋਂ ਇਲਾਵਾ ਜਿਹੜਾ ਸਖਤ ਧਾਰਾ ਆਰਗੇਨਾਈਜ਼ਡ ਕ੍ਰਾਈਮ ਦੀ ਹੈਗੀ 111 ਬੀ ਐਨ ਐਸ ਉਹਦੇ ਤਹਿਤ ਵੀ ਅਸੀਂ ਕਾਰਵਾਈ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਨਾਜਾਇਜ਼ ਜਿਹੜੀ ਪ੍ਰੋਸੀਡਸ ਆਫ ਕਲੇਮ ਤੋਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਉਹ ਵੀ ਅਸੀਂ ਅਟੈਚ ਕਰਾਵਾਂ ਸਰ ਆਖਰੀ ਸਵਾਲ ਜਿਸ ਤਰ੍ਹਾਂ ਹਰ ਮਲੇ ਦੇ ਵਿੱਚ ਕੈਸੋ ਚੱਲਦੇ ਆ ਪਰ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਪਹਿਲੇ ਹੀ ਫੋਨ ਪਹੁੰਚ ਜਾਂਦੇ ਜੀ ਅੱਜ ਆਪਰੇਸ਼ਨ ਹੋ ਰਿਹਾ ਕਸੋ ਜਾਂ ਛਾਪੇਮਾਰੀ ਹੋ ਰਹੀ ਘਰਾਂ ਦੇ ਵਿੱਚ ਤੇ ਉਹ ਜਾਂ ਤਾਂ ਗੈਪ ਹੋ ਜਾਂਦੇ ਆ ਘਰਾਂ ਦੇ ਵਿੱਚੋਂ ਜਾਂ ਉਹਨਾਂ ਕੋਲ ਕੁਛ ਲੱਭਦਾ ਨਹੀਂਗਾ ਕੀ ਕਹੂੰਗਾ ਆਪ ਬਿਲਕੁਲ ਇਹ ਜਿਹੜੀ ਕਦੇ-ਕਦੇ ਐਦਾਂ ਦੀ ਪ੍ਰੋਬਲਮ ਹੀ ਸਾਨੂੰ ਆਂਦੀ ਹੈਗੀ ਹੈ ਤੇ ਅਸੀਂ ਜਿਹੜੀ ਸਰਪ੍ਰਾਈਜ਼ ਚੈਕਿੰਗਸ ਹੈ ਉਹਦੀ ਅਸੀਂ ਫ੍ਰੀਕਵੈਂਸੀ ਬਤਾਵਾਂਗੇ ਵਕਫ-ਵਕ ਟੀਮਾਂ ਤੋਂ ਅਸੀਂ ਜਿਹੜੀ ਵਕਫ-ਵਕ ਥਾਵਾਂ ਤੇ ਅਚਨ-ਛੇਤ ਹੀ ਚੈਕਿੰਗ ਕਰਾਵਾਂਗੇ ਤਾਂ ਜੋ ਇਸ ਜਿਹੜੀ ਮੁਸ਼ਕਿਲ ਦਾ ਵੀ ਸਾਨੂੰ ਸਾਹਮਣਾ ਨਾ ਕਰਨਾ ਸਰ ਅੱਜ ਵੀ ਦੇਖਣ ਨੂੰ ਆਇਆ ਵਾ ਕਿ ਲੋਕ ਘਰਾਂ ਨੂੰ ਜਿੰਦੇ ਲਾ ਕੇ ਭੱਜ ਗਏ ਹੈ ਘਰ ਤਾਂ ਉੱਥੇ ਹੀ ਹੈ ਜੀ ਬਾਕੀ ਲੋਕਾਂ 'ਚ ਡਰ ਹੋਏਗਾ ਮੈਂ ਤਾਂ ਇਹੀ ਕਵਾਂਗਾ ਕਿ ਜਿਹੜੇ ਜੋ ਵੀ ਇੱਥੇ ਦੇ ਮਾੜੇ ਕੰਮਾਂ 'ਚ ਇਨਵੋਲਡ ਹੈ ਇੱਥੇ ਇਲਾਕਾ ਛੱਡ ਕੇ ਭੱਜਣ ਨਹੀਂ ਤਾਂ ਅਸੀਂ ਵੱਧ ਤੋਂ ਵੱਧ ਉਹਨਾਂ ਤੇ ਜਿਹੜੀ ਕਾਰਵਾਈ ਕਰਾਂਗੇ ਠੀਕ